ਤਦੋਂ ਤੋਂ ਲੋਕ ਸਭਾ ਚੋਣਾਂ ਨੂੰ ਲੈ ਕੇ ਸਿਆਸੀ ਖਾੜਾ ਭਗਣਾ ਸ਼ੁਰੂ ਹੋ ਗਿਆ ਜਿਸ ਦੇ ਤਹਿਤ ਲੋਕ ਸਭਾ ਪਟਿਆਲਾ ਤੋਂ ਆਮ ਆਦਮੀ ਪਾਰਟੀ ਤੋਂ ਉਮੀਦਵਾਰ ਡਾਕਟਰ ਬਲਬੀਰ ਸਿੰਘ ਦੇ ਵੱਲੋਂ ਨਾਭਾ ਵਿਖੇ ਚੋਣ ਪ੍ਰਚਾਰ ਦਾ ਆਗਾਜ਼ ਕੀਤਾ ਗਿਆ। ਇਸ ਮੌਕੇ ਤੋਂ ਡਾਕਟਰ ਬਲਬੀਰ ਸਿੰਘ ਨੇ ਪਰਨੀਤ ਕੋਰ ਤੇ ਸ਼ਬਦੀ ਵਾਰ ਕਰਦੇ ਕਿਹਾ ਹੈ ਕਿ 4 ਸਾਲ ਪਹਿਲਾਂ ਪ੍ਰਨੀਤ ਕੋਰ ਪਟਿਆਲਾ ਦੇ ਲੋਕ ਸਭਾ ਮੈਂਬਰ ਰਹੇ ਨੇ ਤੇ ਉਹਨਾਂ ਨੇ ਡੱਕਾ ਨਹੀਂ ਤੋੜਿਆ। ਉਹਦੇ ਘਰ ਵਾਲੇ ਕੈਪਟਨ ਅਮਰਿੰਦਰ ਸਿੰਘ ਮੁੱਖ ਮੰਤਰੀ ਉਹਨਾਂ ਨੇ ਵੀ ਨਹੀਂ ਕੁਝ ਕੀਤਾ। ਜਿਹੜਾ ਬੰਦਾ ਪੰਜਾਬ ਦਾ ਮੁੱਖ ਮੰਤਰੀ ਸੀ ਉਸਨੇ ਭਾਜਪਾ ਜੁਆਇਨ ਕਰ ਲਈ ਅਤੇ ਉਸਦੀ ਘਰ ਵਾਲੀ ਨੇ ਵੀ ਭਾਜਪਾ ਜੁਆਇਨ ਕਰ ਲਈ ਹੈ ਅਤੇ ਹੁਣ ਉਹ ਅਕਾਲੀ ਦਲ ਅਲਾਈன்ஸ் ਦੀ ਗੱਲ ਕਰ ਰਹੇ ਨੇ। ਇਹ ਸਾਰੇ ਮਿਲੇ ਹੋਏ ਨੇ ਤਾਂ ਉੱਥੇ ਮੰਤਰੀ ਬਲਬੀਰ ਸਿੰਘ ਨੇ ਸ਼ੈਰੋ ਸ਼ਾਰੀ ਅੰਦਾਜ਼ ਦੇ ਵਿੱਚ ਕਿਹਾ ਹੈ ਕਿ ਕੋਈ ਨਹੀਂ ਹੈ ਟੱਕਰ ਮੇਂ ਕਿਉਂ ਪੜੇ ਹੋ ਚੱਕਰ ਮੇਂ। ਹੋਰ ਉਹਨਾਂ ਕੀ ਕੁਝ ਕਿਹਾ ਤਾਂ ਜਾਣਦੇ ਹੋ। ਬਹੁਤ ਓਵਰਵੈਲਮਿੰਗ ਰਿਸਪੌਂਸ ਹੈ ਜੀ ਸਾਡੇ ਜਿੰਨੇ ਵਲੰਟੀਅਰ ਹੈ ਭਗਵਾਨਤਮਾਨ ਜੀ ਦੇ ਸਪਾਈ ਅਰਵਿੰਦ ਕੇਜਰੀਵਾਲ ਦੇ ਸਪਾਈ ਆਪਬੀਟ ਮੂਰਤਾ ਜੀ ਔਰ ਇਹ ਸਮਾਂ ਹੈ ਜਦੋਂ ਲੋਕ ਸਭਾ ਦੀ ਇਲੈਕਸ਼ਨ ਹੁੰਦੀ ਹੈ ਜੋ ਪੰਜਾਬ ਨਾਲ ਤੱਕੇ ਹੋਏ ਆ ਔਰ ਅਸੀਂ ਕੇਂਦਰ ਸਰਕਾਰ ਤੋਂ ਪਿਛਲੇ 10 ਸਾਲ ਦਾ ਹਿਸਾਬ ਲੈਣਾ ਜੀ ਔਰ ਮੈਂ ਵੀ ਤਿਆਰ ਹੈ ਜੀ ਪਾਰਟੀ ਨੇ ਮੈਨੂੰ ਇੱਥੇ ਭੇਜਿਆ ਜੀ ਚੁਣ ਕੇ ਔਰ ਸਾਡੇ ਸਾਰੇ ਵਲੰਟੀਅਰ ਵੀ ਤਿਆਰ ਹੈ ਅਸੀਂ ਉਹਨਾਂ ਨੂੰ ਵੀ ਵੈਲ ਹੋਰਡ ਦਾ ਮੈਂ ਅਕਾਉਂਟੇਬਲ ਟੂ ਦਾ ਪਬਲਿਕ ਇਹਨਾਂ ਤੋਂ ਇੱਕ ਇੱਕ ਚੀਜ਼ ਦਾ ਸਾਰਾ ਹਿਸਾਬ ਲਵਾਂਗੇ ਮੈਂ ਸਾਰੀ ਵਿਸਤਾਰ ਨਾਲ ਤੁਹਾਨੂੰ ਦੱਸਾਂਗਾ ਚਾਹੇ ਗੱਲ ਸਰਕਾਰੀ ਨੌਕਰੀਆਂ ਦੀ ਹੋਵੇ ਚਾਹੇ ਗੱਲ ਭ੍ਰਿਸ਼ਟਾਚਾਰ ਦੀ ਹੋਵੇ ਚਾਹੇ ਬੇਟੀਆਂ ਨਾਲ ਜ਼ੁਲਮ ਚਾਹੇ ਕਿਸਾਨਾਂ ਤੇ ਜ਼ੁਲਮ ਬੇਟੀਆਂ ਤੇ ਜ਼ੁਲਮ ਦੀ ਹੋਵੇ ਇਹ ਸਾਰਾ ਹਿਸਾਬ ਜਿਹੜਾ ਅਸੀਂ ਇੱਕ ਇੱਕ ਪੈਸੇ ਦਾ ਹਿਸਾਬ ਜਿਹੜਾ ਸਾਡਾ 8000 ਕਰੋੜ ਰੁਕਿਆ ਹੋਇਆ ਉਹਦਾ ਹਿਸਾਬ ਇੱਕ ਇੱਕ ਪੈਸੇ ਦਾ ਹਿਸਾਬ ਅਸੀਂ ਕੇਂਦਰ ਸਰਕਾਰ ਤੋਂ ਲੈਣਾ ਲੋਕਾਂ ਵਿੱਚ ਮਸਲਾ ਲੈ ਕੇ ਜਾਵਾਂਗੇ ਫੈਸਲਾ ਲੋਕ ਅਦਾਲਤ ਦਾ ਕਿਹੜੇ ਕਿਹੜੇ ਮੁੱਦੇ ਲੈ ਕੇ ਚੱਲ ਰਿਓ ਜੀ ਤੁਸੀਂ ਮੈਂ ਤੁਹਾਨੂੰ ਸਾਰੇ ਮੁੱਦੇ ਦੱਸਿਆ ਜੀ ਮੈਂ ਸਾਰੇ ਮੁੱਦੇ ਡਿਟੇਲ ਦੇ ਵਿੱਚ ਦੱਸਾਂਗਾ ਜਦੋਂ ਮੈਂ ਹੁਣ ਬੋਲਾਂਗਾ ਸਾਰਾ ਜਿਹੜਾ ਕੇਂਦਰ ਤੋਂ 10 ਸਾਲ ਦਾ ਹਿਸਾਬ ਲੈਣਾ ਔਰ ਅਸੀਂ ਜੋ ਕੰਮ ਕੀਤਾ ਉਹਦਾ ਵੀ ਹਿਸਾਬ ਜੀ 2 ਸਾਲ ਚ ਕਿਹੜੇ ਕਿਹੜੇ ਪ੍ਰੋਜੈਕਟ ਬੜੇ ਲੈ ਕੇ ਆਏ ਪਟਿਆਲਾ ਲੋਕ ਸਭਾ ਹਲਕਾ ਉਹ ਸਾਰਾ ਕੋਈ ਦੱਸੂਗਾ ਜੀ ਮੈਂ ਸਾਰਾ ਕੋਈ ਦੱਸੂਗਾ ਮੈਂ ਜਾਣੀ ਕਿਸ ਤਰ੍ਹਾਂ ਦੇ ਮਹਾਰਾਜਾ ਪ੍ਰਨੀਤ ਕੌਰ ਨੇ ਜਿਹੜੇ ਪ੍ਰੋਜੈਕਟ ਲੈ ਕੇ ਆਣੇ ਸੀ ਆਪਾਂ ਇਹ ਕੇਂਦਰ ਸਰਕਾਰ ਨਾਲ ਸੰਬੰਧ ਹੈ ਇਹਦਾ ਪ੍ਰਨੀਤ ਕੌਰ ਜੀ ਚਾਰ ਵਾਰੀ ਐਮਪੀ ਰਹੇ ਆ ਕੋਈ ਡੱਕਾ ਨਹੀਂ ਤੋੜਿਆ ਜੀ ਉਹਨਾਂ ਦੇ ਘਰ ਵਾਲੇ ਮੁੱਖ ਮੰਤਰੀ ਰਹੇ ਆ ਨਾ ਪਟਿਆਲੇ ਦਾ ਨਾ ਨਾਬੇ ਦਾ ਨਾ ਆਪਣੇ ਕੌਸੀਚਾ ਸੀਦਾ ਕਿਸੇ ਦਾ ਕੁਝ ਨਹੀਂ ਸੁਧਾਰਿਆ ਉਹਨਾਂ ਨੂੰ ਵੀ ਪੁੱਛਾਂਗੇ ਉਹਨਾਂ ਨੂੰ ਵੀ ਸਵਾਲ ਕਰਾਂਗੇ ਕੋਈ ਮੁਕਾਬਲਾ ਨਹੀਂ ਹੈ ਜੀ ਸਾਰੇ ਭੱਜਦੇ ਪਏ ਟਿਕਟਾਂ ਛੱਡ ਕੇ ਭੱਜਦੇ ਪਏ ਕੋਈ ਕੋਈ ਕਾਂਗਰਸ ਦੀ ਅਕਾਲੀ ਭਾਜਪੀ ਦੀ ਕੋਈ ਟੱਕਰ ਲੈਣ ਲਈ ਤਿਆਰ ਨਹੀਂ ਹੈ ਜਿਹੜਾ ਬੰਦਾ ਜਿਹੜਾ ਬੰਦਾ ਕਾਂਗਰਸ ਦਾ ਪ੍ਰਧਾਨ ਸੀਗਾ ਹੁਣ ਭਾਜਪੀ ਦਾ ਪ੍ਰਧਾਨ ਜਿਹੜਾ ਬੰਦਾ ਪੰਜਾਬ ਦਾ ਮੁੱਖ ਮੰਤਰੀ ਸੀ ਉਨੇ ਬੀਜੇਪੀ ਜੁਆਇਨ ਕਰ ਲਈ ਉਹਦੀ ਘਰ ਵਾਲੀ ਨੇ ਬੀਜੇਪੀ ਜੁਆਇਨ ਕਰ ਲਈ ਤੇ ਉਹ ਗੱਲ ਕਾਲੀਦਾਲਾ ਅਲਾਈਸ ਦੀ ਕਰਦੇ ਆ ਇਹਦਾ ਮਤਲਬ ਕੀ ਹੋਇਆ ਸਭ ਨਾਲੇ ਮਿਲਿਆ ਜੀ ਇਹ ਕੋਈ ਨਹੀਂ ਹੈ ਟੱਕਰ ਮੇਂ ਕਿਉਂ ਪੜੇ ਹੋ ਚੱਕਰ ਮੇਂ ਸਾਡੇ ਡਾਕੂਮੈਂਟ ਬਿਲਕੁਲ ਕੋਈ ਹਰਾਸਮੈਂਟ ਜੀ ਸਾਡੇ ਵੱਲੋਂ ਕੋਈ ਨਹੀਂ ਸਾਨੂੰ ਉਹਨਾਂ ਨੂੰ ਲੱਖ ਲੱਖ ਵਧਾਈਆਂ ਜੀ ਕੇਂਦਰ ਸਰਕਾਰ ਨੇ ਚਿੱਠੀ ਲਿਖੀ ਆ ਲੂੰਬੜ ਚਾਲਾਂ ਚੱਲਦੇ ਆ ਕੇਂਦਰ ਸਰਕਾਰ ਦੀ ਚਿੱਠੀ ਆ ਕੇਂਦਰ ਸਰਕਾਰ ਨੂੰ ਘਟੀਆਂ ਸੋਚ ਆ ਉਹਨਾਂ ਦੀ ਸਾਡੇ ਵੱਲੋਂ ਜੀ ਸਾਡੇ ਵੱਲੋਂ ਕੋਈ ਉਹਨਾਂ ਨੂੰ ਪਰੇਸ਼ਾਨ ਨਹੀਂ ਕੀਤਾ ਜ Punjab ਸਰਕਾਰ ਦੇ ਵਿੱਚ ਬਹੁਤ ਹੀ ਵਧੀਤ ਰੰ ਕੰਮ ਕਰ ਰਹੇ ਨੇ ਜੀ ਸਿਹਤ ਮੰਤਰੀ ਡਾਕਟਰ ਬਲਬੀਰ ਜੀ ਔਰ ਸਾਡੇ ਲਈ ਮਾਣ ਵਾਲੀ ਗੱਲ ਆ ਕਿ ਲੋਕ ਸਭਾ ਪਟਿਆਲਾ ਤੋਂ ਅਰਵਿੰਦ ਕੇਰੀਵਾਲ ਸਾਹਿਬ ਨੇ ਤੇ ਭਗਵੰਤ ਮਾਨ ਸਾਹਿਬ ਨੇ ਉਹਨਾਂ ਨੂੰ ਲੋਕ ਸਭਾ ਦਾ ਉਮੀਦਵਾਰ ਲਾਣਿਆ ਅੱਜ ਉਮੀਦਵਾਰ ਐਲਾਨਤ ਤੋਂ ਬਾਅਦ ਪਹਿਲੀ ਵਾਰ ਰੋਟਰੀ ਕਲੱਬ ਨਾਪਾ ਦੇ ਵਿੱਚ ਪਹੁੰਚ ਰਿਹਾ ਸੋ ਅਸੀਂ ਤਾਂ ਵੌਲੰਟੀਅਰ ਮੀਟਿੰਗ ਰੱਖੀ ਸੀ ਪਰ ਇਹ ਜਿਹੜੀ ਮੀਟਿੰਗ ਰੈਲੀ ਦਾ ਰੂਪ ਧਾਰਨ ਕਰ ਰਹੀ ਹੈ ਤੇ ਡਾਕਟਰ ਬਲਵੀਰ ਜੀ ਵੀ ਬਹੁਤ ਚਰਚਿਤ ਤੇਰਾ ਨੇ ਜੀ ਬਹੁਤ ਅੱਛੇ ਤਰੀਕੇ ਨਾਲ ਕੰਮ ਕਰਦੇ ਆ ਪਟਾਲਾ ਦਿਹਾਤੀ ਸਾਡੇ ਨਾਲ ਗੁਆਣਚ ਹੈ ਜੀ ਉੱਥੋਂ ਐਮ ਐਲ ਏ ਵੀ ਨੇ ਤੇ ਅੱਜ ਸਾਡੀ ਸਾਰੀ ਲੀਡਰਸ਼ਿਪ ਜਿਹੜੀ ਆ ਜਿਹੜੇ ਸਾਡੇ ਬਲਾਕ ਇੰਚਾਰਜ ਨੇ ਸਾਡੇ ਕੋਆਰਡੀਨੇਟਰ ਨੇ ਉਹ ਸਾਰੇ ਪਹੁੰਚ ਰਹੇ ਨੇ ਸਾਡੇ ਨਗਰ ਕੌਂਸਲ ਦੇ ਜਿਹਨੇ ਐਮਸੀ ਸਹਿਬਾਨ ਨੇ ਉਹ ਪਹੁੰਚ ਰਹੇ ਨੇ ਪਾਸੋਂ ਸਾਡੇ ਐਮਸੀ ਸਹਿਬਾਨ ਪਹੁੰਚ ਰਹੇ ਨੇ ਸਾਡੀ ਸਾਰੀ ਟੀਮ ਜਿਹੜੀ ਹੈ ਦਿਨ ਰਾਤ ਦੇ ਕਰਕੇ ਮਿਹਨਤ ਕਰੇਗੀ ਔਰ ਮੈਂ ਵਿਸ਼ਵਾਸ ਦਵਾਣਾ ਸਰਦਾਰ ਪੁਗਤਬਾਨ ਜੀ ਨੂੰ ਕਿ ਲੋਕ ਸਭਾ ਪਟਿਆਲਾ ਨਾਬਾ ਤੋਂ ਅਸੀਂ ਵੱਡੀ ਲੀਡ ਦੇ ਨਾਲ ਡਾਕਟਰ ਬਲਵੀਜ ਨੂੰ ਚੁਟਾਵਾਂਗੇ ਔਰ ਲੋਕ ਸਭਾ ਪਟਿਆਲਾ ਸੀਟ ਜਿੱਤ ਕੇ ਭਗਵੰਤ ਮਾਨ ਸਾਹਿਬ ਦੀ ਝੋਲੀ 'ਚ ਪਾਵਾਂਗੇ ਕਿਹੜੇ ਕਿਹੜੇ ਮੁੱਦੇ ਲੈ ਕੇ ਚੱਲੂਗੇ ਦੇਖੋ ਮੁੱਦੇ ਤਾਂ ਜੀ ਜਿਹੜੇ ਅਸੀਂ 2 ਸਾਲਾਂ ਦੇ ਵਿੱਚ ਕੰਮ ਕੀਤੇ ਆ ਚਾਹੇ ਉਹ ਸਿਹਤ ਨੂੰ ਲੈ ਕੇ ਆ ਚਾਹੇ ਐਜੂਕੇਸ਼ਨ ਨੂੰ ਲੈ ਕੇ ਆ ਚਾਹੇ ਜੌਬਾਂ ਦਿੱਤੀਆਂ ਨੇ ਚਾਹੇ ਪਿਛਲੇ 2 ਸਾਲਾਂ ਤੋਂ ਬਿਜਲੀ ਮਾਫ ਹੈ ਜੀ ਚਾਹੇ ਉਹ ਹਰੇਕ ਖੇਤ ਨੂੰ ਪਾਣੀ ਲੱਗਣ ਦੀ ਗੱਲ ਆ ਉਹ ਸਾਰੇ ਮੁੱਦੇ ਜਿਹੜੇ ਅਸੀਂ ਲੋਕਾਂ 'ਤੇ ਲੈ ਕੇ ਜਾਵਾਂਗੇ ਅਸੀਂ ਕੀ ਕੀ ਅਸੀਂ ਆਪਣਾ ਕੰਮ ਕੀਤਾ 2 ਸਾਲ 'ਚ ਔਰ ਉਹਦੇ ਬਿਹਾਫ 'ਤੇ ਜਿਵੇਂ ਕੇਜਰੀਵ ਤਾਂ ਮੈਂ ਪੰਜਾਬ ਦੇ ਲੋਕਾਂ ਨੂੰ ਬੇਨਤੀ ਕਰਦਾ ਕਿ ਸਾਨੂੰ ਵੋਟ ਪਾ ਦਿਓ ਜੇ ਤੁਹਾਨੂੰ ਲੱਗਦਾ ਕਿ ਕੰਮ ਨਹੀਂ ਕੀਤਾ ਫਿਰ ਨਾ ਪਾਇਓ ਇਹ ਬਹੁਤ ਵੱਡੀ ਗੱਲ ਹੈ ਜੀ ਇਹ ਕੰਫੀਡੈਂਸ ਹੈ ਔਰ ਅਸੀਂ 2 ਸਾਲਾਂ ਤੇ ਜਿੰਨਾ ਕੰਮ ਕੀਤਾ ਮੇਰਾ ਖਿਆਲ ਹੈ ਬਾਖਮਾਲਾ ਭਗਵੰਤ ਮਾਨ ਸਾਹਿਬਾ ਨੇ ਬਹੁਤ ਅੱਛੀ ਪਰਫਾਰਮੈਂਸ ਦਿੱਤੀ ਹੈ ਤੇ ਅਸੀਂ ਪੂਰੇ ਪੰਜਾਬ ਦੇ ਵਿੱਚ ਆਮ ਪਾਰਟੀ ਦੀ ਲਹਿਰ ਜਿਹੜੀ ਹੈ ਹੈਗੀ ਹੈ ਔਰ ਲੋਕ ਸਭਾ ਪਟਿਆਲਾ ਦੇ ਵਿੱਚ ਵੀ ਹੈ ਜੀ ਡਾਕਟਰ ਬਲਬੀਰ ਜੀ ਬਹੁਤ अच्छे ईमानदार और बहुत सुलझे हुए इंसान ने ते उन्हा ਦਾ ਸਹਿਯੋਗ ਅਸੀਂ ਪੂਰਾ ਕਰਾਂਗੇ ਔਰ ਇਹ ਸੀਟ ਵੱਡੇ ਮਰਦ ਨੇ ਜਿੱਤ ਕੇ ਕੇਜੀਵਾਲ ਸਾਹਿਬ ਵਰਗਾ ਮੁਕਾਬਲਾ ਤਾਂ ਦੇਖੋ ਜੀ ਮਾਲੀ ਦਾ ਕੰਮ ਪਾਣੀ ਦੇਣਾ ਭਰ-ਭਰ ਮਸ਼ਕਾਂ ਪਾਵੇ ਮਾਲੀ ਦਾ ਕੰਮ ਪਾਣੀ ਦੇਣਾ ਭਰ-ਭਰ ਮਸ਼ਕਾਂ ਪਾਵੇ ਮਾਲਕ ਦਾ ਕੰਮ ਫਲ-ਫੁੱਲ ਲਾਉਣਾ ਲਾਵੇ ਜਨਾਂ ਲਾਵੇ ਸੱਚੇ ਪਾਤਸ਼ਾਹ ਦੇ ਹੱਥ ਵਾਸ ਹੈ ਜੀ ਬੰਦੇ ਦੇ ਹੱਥ ਵਾਸ ਥੋੜਾ ਜੀ ਪ੍ਰਮਾਤਮਾ ਇਨਸਾਨ ਚ ਵਸਦਾ ਜੀ ਜਦੋਂ ਇਨਸਾਨ ਨੇ ਧਾਰ ਲਿਆ ਕਿ ਠੀਕ ਹੈ ਅਸੀਂ ਆ ਫੈਸਲਾ ਕਰਨਾ ਜਿਵੇਂ ਵਿਧਾਨ ਸਭਾ ਦੀ ਇਲੈਕਸ਼ਨ ਦੇ ਵਿੱਚ ਮੈਨੂੰ ਵੱਡੇ ਮਾਰਜਨ ਨਾਲ ਜਿੱਤਾ ਕੇ ਨਾਬਾ ਨੇ ਆਪਣਾ ਇੱਕ ਇਤਿਹਾਸ ਬਣਾਇਆ ਤਾਂ ਹੁਣ ਵੀ ਅਸੀਂ ਉਹ ਬਰਕਰਾਰ ਰੱਖਾਂਗੇ ਔਰ ਹਰੇਕ ਨੂੰ ਹਰੇਕ ਘਰ ਦੇ ਵਿੱਚ ਚਾਹੇ ਉਹ ਨਾਬਾ ਨਗਰ ਕੌਂਸਲਰਾ ਚਾਹੇ ਉਹ ਭਾਸੋ ਨਗਰ ਪੰਚਾਇਤਾ ਚਾਹੇ 142 ਪਿੰਡ ਨੇ ਮੈਂ ਹਰੇਕ ਘਰ ਚ ਆਪ ਜਾ ਕੇ ਆਪਣੇ ਕੰਮ ਦੀ ਕਾਰਜਕਾਰੀ ਰਿਪੋਰਟ ਦੱਸੂਗਾ ਔਰ ਹਰੇਕ ਦੇ ਪੈਰੀਂ ਹੱਥ ਲਾ ਕੇ ਉਹਨਾਂ ਨੂੰ ਕਹੂੰਗਾ ਕਿ ਸਾਡਾ ਸਮਰਥਨ ਤੁਸੀਂ ਦਿਓ ਦੇਖੋ ਜੀ ਆਮ ਆਦਮੀ ਪਾਰਟੀ ਦੇ ਵਿੱਚ ਬਹੁਤ ਉਤਸ਼ਾਹ ਜੂਥ ਦੇ ਵਿੱਚ ਬਹੁਤ ਉਤਸ਼ਾਹ ਨੂੰ 4-5 ਦਿਨ ਹੋਏ ਨੇ ਅਜੇ ਪ੍ਰਧਾਨ ਲੱਗੇ ਨੂੰ ਮਾਨ ਸਾਹਿਬ ਵੱਲੋਂ ਕੱਲ ਡਿਊਟੀ ਲਈ ਸੀ ਵੀ ਵੱਧ ਤੋਂ ਵੱਧ ਇਕੱਠ ਕਰਨਾ ਜੂਥ ਦਾ ਤੇ ਅੱਜ ਘੱਟੋ ਘੱਟ ਮੇਰੇ ਵੱਲੋਂ 2-3 ਸੌਨ ਦਾ 100 ਟਾਈਮ ਵਿੱਚ ਇਕੱਠੇ ਹੋ ਕੇ ਆਏ ਹਾਂ ਅਸੀਂ ਤੇ ਬਹੁਤ ਉਤਸ਼ਾਹ ਜੂਥ ਦੇ ਵਿੱਚ ਜੀ ਜੂਥ ਦਾ ਕੀ ਰੋਲ ਹੈਗਾ ਲੋਕ ਸਭਾ ਜੂਥ ਦਾ ਤਾਂ ਇਹੀ ਮੇਨ ਰੋਲ ਆ ਜੀ ਅਸੀਂ ਵੱਧ ਤੋਂ ਵੱਧ ਮਿਹਨਤ ਕਰਕੇ ਜੂਥ ਵੱਲੋਂ ਟੀਮਾਂ ਬਣਾ ਕੇ ਵਾੜਾਂ ਦੇ ਵਿੱਚ ਪਿੰਡਾਂ ਦੇ ਵਿੱਚ ਜਾ ਕੇ ਜਿਸ ਵੱਧ ਤੋਂ ਵੱਧ ਪ੍ਰਚਾਰ ਕਰਨਾ ਤੇ ਗੁਰਦੇਵ ਸਿੰਘ ਦੇ ਮੰਨ ਦੀ ਅਗਵਾਈ ਚ ਡਾਕਟਰ ਵੀ ਜੀ ਨੂੰ 90 ਤੋਂ ਵੱਧ ਤੋਂ ਵੱਧ ਲੀਡ ਦੋਗਾ